ਕੰਮ ਕਰਨਾ ਨਹੀਂ, ਡੱਕਾ ਤੋੜਨਾ ਨਹੀਂ ਹੈ। ਐਵੇਂ ਕਦੀ ਉਸ ਬਾਬੇ ਕੋਲੇ ਗਏ ਚਲੇ, ਉਸ ਕੋਲੇ ਗਏ ਚਲੇ,
ਬੁੜੀਆਂ ਖੜੀਆਂ, ਉਹਨਾਂ ਲੀੜੇ ਪਾਏ ਜੱਸੂ ਵਾਲਿਆਂ ਐਂ ਕਰਕੇ ਸ਼ਕਤੀ ਮਾਰੀ, ਸਾਰੀਆਂ ਬੁੜੀਆਂ ਲੇਟਣ ਲੱਗ ਪਈਆਂ।
ਲੇਟ।
ਮੈਂ ਆਖਿਆ ਲੈ, ਮੈਂ ਮੈਂ ਕਿਹਾ ਖੜ ਜਾਣਾ, ਉਹਨੂੰ ਕਹਾਂ ਵੀ ਮੈਨੂੰ ਕਰਕੇ ਵਿਖਾ।
ਮਿੱਤਰੋ, ਅਸੀਂ ਨਾ ਗੋਪੀ ਗੁਰਪ੍ਰੀਤ ਦੇ ਬੜੇ ਤਗੜੇ ਫੈਨ ਸੀ। ਮੈਂ ਇਹਨੂੰ ਆਖਿਆ ਯਾਰ ਆਪਾਂ ਚੱਲੀਏ ਮਿਲਣ ਉਹਨੂੰ, ਤੇ ਕਹਿੰਦਾ ਯਾਰ ਮੈਂ ਨਹੀਂ ਜਾਣਾ। ਤੇ ਪੁੱਛਦੇ ਆ ਬਾਈ ਸਾਹਿਬ ਤੋਂ ਵੀ ਗੱਲ ਕੀ ਹੈ, ਵੀ ਆਖਰਕਾਰ ਜਾਣਾ ਤੇ ਜਾਣਾ ਕਿਉਂ ਨਹੀਂ, ਕਿਉਂ ਨਹੀਂ ਜਾਣਾ?
ਨਹੀਂ ਜਾਣਾ ਬਈ ਯਾਰ, ਪਤੰਦਰਾ ਤਾਂ ਕੰਮ ਹੀ ਪੁੱਠੇ ਕਰਨ ਲੱਗ ਪਿਆ ਹੁਣ।
ਕੰਮ ਪੁੱਠੇ ਕੀ ਕਰਦਾ ਉਹ?
ਉਹ ਤਾਂ ਹੁਣ ਮੈਂ ਸੁਣਿਆ ਪੁੱਛਾਂ ਕੱਢਣ ਲੱਗ ਪਿਆ।
ਤੇ ਗੁਰੂਆ ਜੇ ਦੁਕਾਨਦਾਰੀ ਉਹਦੀ ਚੱਲਦੀ ਤੇ ਚੱਲਣ ਦੇ, ਤੈਨੂੰ ਕੀ ਹੁੰਦਾ, ਪੁੱਛਾਂ ਕੱਢਦਾ।
ਤੇ ਅੱਗੇ ਦੁਕਾਨਦਾਰੀਆਂ ਥੋੜੀਆਂ, ਪੰਜਾਬ ਦਾ ਮਾਰਿਆ ਪਿਆ ਬਾਬੇ ਲਟੇਰਿਆਂ ਨੇ, ਲਟੇਰੇ ਬਾਬਿਆਂ ਨੇ ਮਾਰਿਆ ਪਿਆ ਪੰਜਾਬ ਸਾਰਾ।
ਅੱਛਾ,
ਲੋਕਾਂ ਨੂੰ ਮਗਰ ਲਾਉਣ ਦੀ ਘਾਟ ਸੀਗੀ। ਐਡਾ ਵਧੀਆ ਜੱਟ ਸੀ, ਕਿੰਨਾ ਫੇਮਸ ਹੋਇਆ ਸੀਗਾ, ਕਿੰਨੀ ਕਿੰਨੀ ਸਾਰੀ ਹਾਂ
ਅੱਜ ਤੋਂ ਹੋਰ ਯਾਰ ਗੱਲਾਂ ਬੜੀਆਂ ਘੈਂਟ ਕਰਦਾ ਸੀਗਾ, ਗੋਲ ਮਟੋਲ ਜਿਹਾ ਮੋਟਾ ਜਿਹਾ ਹਨਾ, ਜੀ ਕਰਦਾ ਸੀ ਗੱਲਾਂ ਪੱਟੀ ਜਾਈਏ ਉਹਦੀਆਂ।
ਹਾਂ ਤੇ ਉਹ ਪਤੰਦਰ ਦਾ
ਤੇ ਕੀ ਉਹਨੇ ਯਾਰ ਦੱਸਣ ਭੂਸ ਭੋਰਨ ਵਾਲੀ ਗੱਲ ਬਣ ਗਈ ਹਨਾ, ਜਮਾਂ ਯਾਰ ਜਮਾਂ ਜੱਖਣਾ ਪੜਤੀ।
ਨਹੀਂ ਨਹੀਂ ਜਮਾਂ ਯਾਰ ਗਲਤ ਕੰਮਾਂ 'ਚ ਵੜ ਗਿਆ ਯਾਰ,
ਮੈਂ ਭਰਾਵਾ ਉਹ ਵੀਡੀਓ ਦੇਖੀ ਤੇ ਪਤੰਦਰ ਪੁੱਛਾਂ, ਮੈਂ ਤਾਂ ਹੈਰਾਨ ਆ ਜਿਨ੍ਹਾਂ ਦੇ ਘਰੇ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੇ ਲੋਕ ਵਿਹਲੇ ਸਾਬੇ ਪੂਰਾ ਪੂਰਾ ਦਿਨ ਬੈਠੇ ਰਹੇ, ਉਹਦੇ ਮੰਜੀਆਂ ਡਾਹੀਆਂ, ਬੁਰਾ ਹਾਲ ਯਾਰ।
ਐਵੇਂ ਮਾੜੀ।
ਤੇ
ਉਹਦੀ ਇੱਕ ਵੀਡੀਓ ਪਾਈ ਉਹਨੇ ਉਹੀ ਵੀ ਮੈਂ ਮੂਸੇਵਾਲੇ ਦੇ ਘਰੇ ਕਿਹਾ ਸੀਗਾ ਵੀ ਪੁੱਤ ਜਨਮ ਮੂਸੇਵਾਲਾ ਦੂਰੀ ਲਊਗਾ।
ਹਾਂ
ਉਹਦਾ ਸਾਰੀ ਦੁਨੀਆ ਨੂੰ ਪਤਾ ਸੀਗਾ ਵੀ ਉਹਦੀ ਪ੍ਰਾਪਰਟੀ ਸੰਭਾਲਣ ਵਾਸਤੇ ਉਹਨਾਂ ਨੇ ਕੋਈ ਤਾਂ ਲੈਣਾ ਹੀ ਸੀ ਆਪਦਾ ਧੀ ਪੁੱਤ।
ਹਾਂ ਉਹਦਾ ਸਾਰੇ ਪਤਾ ਹੀ ਆ ਯਾਰ, ਆਪਾਂ ਨੂੰ ਪਤਾ ਹੀ ਪਤਾ ਵੀ ਜਵਾਕ ਜੇ ਉਹ ਲੈਣਗੇ ਤਾਂ ਹੋਊਗਾ ਹੀ ਹੋਊਗਾ, ਤੇ ਜੇ ਮੁੰਡਾ ਹੋ ਗਿਆ ਤੇ ਇਹਦਾ ਮਤਲਬ ਨਹੀਂ ਵੀ ਉਹ ਮੂਸੇ ਵਾਲਾ ਹੀ ਆ ਗਿਆ।
ਹਾਂ
ਇੱਕ ਤਾਂ ਆਪਣੇ ਆ ਬਾਬੇ ਹੋ ਗਏ ਪੁੱਛਾਂ ਕੱਢਣ ਵਾਲੇ, ਇੱਕ ਆ ਯੱਸੂ ਯੱਸੂ ਵਾਲੇ ਹੋ ਗਏ
ਹਾਂ, ਇਹਨਾਂ ਦਾ ਬਾਹਲਾ ਗੰਦ ਪਾਇਆ ਬਹੁਤ
ਹਨਾ। ਇਹਨਾਂ ਨੇ ਉਹ ਪਿੱਛੇ ਜੇ ਵੀਡੀਓ ਪਾਈ, ਉਹ ਕੀ ਬੰਦਾ ਇਹ ਪਹਿਲਾਂ ਤਾਂ ਤੁਰਦਾ ਨਹੀਂ ਸੀ, ਤੇ ਐਡੀ ਕਿਹੜੀ ਸ਼ਕਤੀ ਆ, ਮੈਨੂੰ ਤਾਂ ਉਹ ਬਾਈਬਲ 'ਚ ਮੈਨੂੰ ਤਾਂ ਕੋਈ ਇਹੋ ਜਿਹਾ ਕੁਝ ਲੱਗਿਆ ਨਹੀਂਗਾ ਜਿਹੜਾ ਇਹ ਬਣਾਈ ਜਾਂਦੇ ਆ।
ਯਾਰ। ਆਪਣੇ ਪਿੰਡ 'ਚ ਕਿੰਨੇ, ਇੱਕ ਆਪਣੇ ਪਿੰਡ ਗੁੰਗਾ, ਇੱਕ ਆਪਣੇ ਪਿੰਡ ਉਹ
ਹਾਂ ਹਾਂ ਤੇ ਆਪਣੇ ਉਹ ਗੂੰਗਾ ਸੱਚ ਉਹਨੂੰ ਲੈ ਚੱਲ ਗਈ ਉਹਦੇ ਕੋਲੇ,
ਉਹਨੂੰ ਕਹਾ ਵੀ ਮੈਂ ਜਿੰਨੇ ਪੈਸੇ ਮੰਗੂਗਾ ਮੈਂ ਦਊਂਗਾ, ਉਹਨੂੰ ਗੁੰਗੇ ਨੂੰ ਬੋਲਣ ਲਾ ਦੇ ਭਲਾ ਜੱਸੂ ਵਾਲੇ ਆ, ਜੱਸੂ ਵਾਲੇ ਦਾ।
ਬੋਲਣ ਲਾ ਦੇ ਉਹਨੂੰ, ਬੋਲਣ ਲਾ ਦੇ। ਜੇ ਲੂਲਾ ਲੰਗੜਾ ਤੁਰਨ ਲੱਗ ਸਕਦਾ ਤੇ ਗੂੰਗਾ ਬੋਲਣ ਲੱਗ ਸਕਦਾ। ਉਹਨੇ ਉਹ ਵੀ ਬੁਲਾਇਆ ਸੀ, ਕਹਿੰਦਾ ਬੋਲਣੇ ਲੱਗੀ, ਗੱਡੀ ਵੀਡੀਓ ਚੱਲੀ ਸੀ, ਤੇ ਲੈ ਕੇ ਚੱਲੀਏ ਆਪਣੇ ਗੂੰਗੇ ਨੂੰ।
ਹਾਂ ਮੋ ਹਾਂ ਉਹ ਬਾਈ ਜੀ ਉਹਨਾਂ ਦੇ ਆਪਦੇ ਬੰਦੇ ਛੱਡੇ ਹੁੰਦੇ ਆ, ਆਪਣੇ ਨੀ ਇੱਥੇ ਕੰਨ ਕੰਨ ਵਾਲੀ ਨਹੀਂ ਭੰਗੇ ਵਾਲੇ ਸੱਚ ਰਾਜਸਥਾਨ
ਹਾਂ ਹਾਂ ਭੰਗੇ ਵਾਲੇ ਭੰਗੇ ਵਾਲੇ ਕਿੰਨਾ ਉਹਨੇ ਗੜ ਬਣਾ ਲਿਆ ਸੀਗਾ।
ਕਿੰਨਾ ਉਹਨਾਂ ਕਿੰਨੀ ਜ਼ਮੀਨ ਜਾਇਦਾਦ ਬਣਾ ਲਈ ਆ।
ਹਾਂ
ਤੇ ਆਪਣੇ ਪਿੰਡ ਦੇ ਲੋਕ ਵੀ ਜਾਂਦੇ ਰਹੇ ਉਹਦੇ ਕੋਲੇ, ਕਹਿੰਦੇ ਇਹ ਸਾਡੇ ਆਪਣੇ ਕਿੰਨੇ ਨਹੀਂ ਨਾ ਬੋਲਣ ਲੱਗੇ।
ਜਾਂਦੇ ਰਹੇ ਜਾਂਦੇ ਰਹੇ, ਨਹੀਂ ਬੋਲਣ ਲੱਗੇ।
ਉਹ ਜਿਹੜੇ ਆਵਾਜ਼ ਮਾਰਦਾ ਉਹਨਾਂ ਦੇ ਆਪਦੇ ਬੰਦੇ ਹੁੰਦੇ ਆ ਉਹ।
ਉਹ ਬਈ ਆਪਦੇ ਬੰਦੇ ਹੁੰਦੇ ਆ, ਕਿਉਂਕਿ ਅੱਜ ਕੱਲ ਆਪਾਂ ਨੂੰ ਦਸ ਵੀਹ ਹਜ਼ਾਰ ਤੇ ਬੰਦਾ ਜਿੱਥੋਂ ਮਰਜ਼ੀ ਲੈ ਲਓ ਹਨਾ।
ਹਾਂ
ਉਹ ਜਿਹੜਾ ਦਿਹਾੜੀਦਾਰ ਜਿਹੜਾ ਉਹ ਕਹਿੰਦਾ ਸੀ ਹੁਣੇ ਆਪਾਂ ਕਰਦੇ ਨੇ ਸ਼ਕਤੀ ਪ੍ਰਭੂ, ਐਂ ਕਰ ਦੂੰ ਉਹ ਕਰ ਦੂੰ, ਉਹ ਤੁਰਨ ਲੱਗ ਗਿਆ, ਉਹ ਮੈਨੂੰ ਲੱਗਦਾ ਵੀ ਖਰੀਦਿਆ ਲੱਗਦਾ ਉਹ।
ਤੇ ਹੋਰ ਕੀ ਹੁੰਦਾ ਬਾਈ
ਇਹ ਨਾ ਪ੍ਰਭੂ ਯਿਸੂ ਮਸੀਹ ਨਾ ਸਹੀ ਆ, ਉਹਨੂੰ ਬਦਨਾਮ ਕਰੀ ਜਾਂਦੇ ਇਹ। ਇਹਨਾਂ ਨੇ ਤਾਂ
ਇਹ ਧਰਮ ਸਾਰਾ ਸਹੀ ਆ, ਪਰ ਲੋਕਾਂ ਨੇ ਇਹ ਪੈਸੇ ਦਾ ਢਕਵੰਜ ਬਣਾ ਲਿਆ।
ਢਕਵੰਜ ਬਣਾ ਲਿਆ। ਹੁਣ ਜਿਵੇਂ ਗੋਪੀ ਨੇ ਵੀ ਮੰਜੀਆਂ ਹੂੰ
ਹੁਣ ਮੈਂ ਤਾਂ ਇੱਕ ਦਿਨ ਵੀਡੀਓ ਵੇਖੀ, ਕਿੰਨੀਆਂ ਬੁੜੀਆਂ ਖੜੀਆਂ, ਉਹਨਾਂ ਲੀੜੇ ਪਾਏ ਜਸੂ ਐਂ ਕਰਕੇ ਸ਼ਕਤੀ ਮਾਰੀ, ਸਾਰੀਆਂ ਬੁੜੀਆਂ ਲੇਟਣ ਲੱਗ ਪਈਆਂ।
ਲੇਟ
ਮੈਂ ਆਖਿਆ ਲੈ, ਮੈਂ ਮੈਂ ਕਿਹਾ ਖੜ ਜਾਨਾ, ਉਹਨੂੰ ਕਹਾਂ ਵੀ ਮੈਨੂੰ ਕਰਕੇ ਵਿਖਾ।
ਮੈਨੂੰ ਕਰਕੇ ਵਿਖਾ ਲੈ ਸਾਡੇ ਚ ਭੂਤ।
ਉਹਨੂੰ ਆਖ ਜਾ ਤੂੰ ਕਿੱਡੀ ਵੀ ਤੇਰੇ ਕੋਲ ਸ਼ਕਤੀ ਆ ਤੇ ਮੈਨੂੰ ਕਰਕੇ ਵਿਖਾ।
ਹਾਂ ਆਹੋ, ਮੈਂ ਵੀ ਗਿਆ ਸੀ ਇੱਕ ਵਾਰਾਂ ਤੇ ਉਹ
ਐਂ ਤਾਂ ਬਾਬੇ ਮਰੇ ਬੰਦੇ ਨੇ ਜਿਉਂਦਾ ਕਰ ਦੇਣ, ਬੰਦਾ ਮਰ ਜੇ ਜਿਉਂਦਾ ਕਰ ਦੇਣ।
ਯਾਰ ਅਸੀਂ ਵੀ ਇੱਕ ਉੱਥੋਂ ਬਜ਼ੁਰਗ ਲੈ ਕੇ ਗਏ ਸੀਗੇ। ਉਹ ਬਜ਼ੁਰਗ ਵਿਚਾਰਾ ਹੁਣ ਤਾਂ ਚੱਲ ਪੂਰਾ ਹੋ ਗਿਆ, ਉਹਨੇ ਤਰਲੇ ਕੱਢ ਲਏ ਵੀ ਤੂੰ ਇਹਨੂੰ ਤਾਂ ਠੀਕ ਕਰਤਾ ਤੇ ਮੇਰੇ ਵੀ ਕੋਈ ਮੰਤਰ ਮੁੰਤਰ ਮਾਰ ਦੇ। ਉਹ ਕਹਿੰਦਾ ਹਜੇ ਪ੍ਰਭੂ ਯਿਸੂ ਮਸੀਹ ਨੇ ਤੇਰਾ ਵਰ ਨਹੀਂ ਭੇਜਿਆ ਸਾਡੇ ਕੋਲੇ, ਲੈ ਦੱਸ।
ਹੂੰ ਹੂੰ ਮੈਂ ਮੇਰੀ ਮਾਤਾ ਨੂੰ ਨਾ ਗਠੀਆ ਵਾ, ਗੋਡਾ ਤੁਰਿਆ ਨਹੀਂ ਜਾਂਦਾ, ਮੈਂ ਮੂੰਹ ਮੰਗੇ ਪੈਸੇ ਦਊਂਗਾ।
ਤੇ ਉਹ ਯੱਬ ਗਿਆ ਬਜ਼ੁਰਗ ਉਹ। ਹਾਂ, ਆ ਪ੍ਰਭੂ ਯਿਸੂ ਮਸੀਹ ਵਾਲਿਆਂ ਨੂੰ ਲੈ ਵੀ ਚਾਹੇ ਗੋਪੀ ਬਾਬਾ ਕਨੈਕਟ ਕਰ ਲੇ ਸਾਡੇ ਨਾਲ, ਠੀਕ ਹੈ ਕਿ ਨਹੀਂ, ਚਾਹੇ ਪ੍ਰਭੂ ਯਿਸੂ ਮਸੀਹ ਵਾਲੇ ਜਿਹੜੇ ਵੀ ਆ ਉਹ ਪਾਸਟਰ ਕਰ ਕਨੈਕਟ ਕਰ ਲੈਣ, ਪ੍ਰਭੂ ਯਿਸੂ ਮਸੀਹ ਨੂੰ ਬਦਨਾਮ ਨਾ ਕਰੋ।
ਜਸੂ ਮਸੀਹ ਦੀ ਜਾ ਦੂਜੇ
ਉਹ ਉਹਨੇ ਨਹੀਂ ਤੁਹਾਨੂੰ ਇਹੋ ਜਿਹਾ ਕੁਝ ਕਰਨ ਨੂੰ ਕਿਹਾ ਤੇ ਨਾ ਹੀ ਉਹਨੇ ਇਹੋ ਜਿਹਾ ਕੁਝ ਕੀਤਾ, ਠੀਕ ਹੈ ਕਿ ਨਹੀਂ।
ਨਹੀਂ ਕੀਤਾ ਇਹ ਲੋਕ।
ਜੇ ਕੋਈ ਪਾਸਟਰ 'ਚ ਦਮ ਹੈਗਾ ਤੇ ਮਾਤਾ ਦੀ ਇਹਨੂੰ ਗਠੀਆ ਵਾ ਤੇ ਸਾਡੇ ਪਿੰਡ ਇੱਕ ਗੁੱਗਾ ਗੁੰਗਾ ਉਹਨੂੰ ਬੋਲਣ ਲਾ ਦੇ, ਮੈਂ ਚਾਰ ਕਿੱਲੇ ਜ਼ਮੀਨ ਉਹਦੇ ਨਾਂ ਕਰਾ ਦੂੰ।
ਹਾਂ,
ਜ਼ਬਾਨ ਰਹੀ ਤੁਹਾਡੇ ਕੋਲੇ ਜੇ।
ਉਦੋਂ ਨਹੀਂ ਆਇਆ ਆਪਣੇ ਕੋਲ ਇੱਕ ਬੰਦਾ, ਕਹਿੰਦਾ ਮੈਂ ਗੂੰਗੇ ਬੋਲਣ ਲਾ ਦਿੰਦਾ ਤੇ ਮੈਂ ਤੇ ਜੇ ਮੈਂ ਉਹਨੂੰ ਕਿਹਾ ਵੀ ਜਿਹੜੇ ਐਮ ਬੀ ਬੀ ਐਸ ਕਰਕੇ ਇਹਨਾਂ ਨਾਲ ਪੈਸਾ ਲਾ ਕੇ ਹਸਪਤਾਲ ਖੋਲੀ ਬੈਠੇ,
ਆਹੋ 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 ਉਹ ਵੀ ਉਹੀ ਤਾਂ ਅੱਗੇ ਆਖੀ ਜਾਂਦੇ ਆ ਵੀ ਉਹ ਜੇ ਐਮ ਬੀ ਬੀ ਐਸ ਕਰਕੇ ਖੋਲੀ ਜਾਂਦੇ ਤਾਂ ਉਹਦਾ ਪਾਸਟਰ ਬਣ ਜਾਣੀ ਯਾਰ, ਹੈ
ਹਾਂ ਫਿਰ ਲੋਕਾਂ ਨੂੰ ਦੂਜੇ ਕਿਸੇ ਕੋਲ ਜਾਣ ਦੀ ਲੋੜ ਹੀ ਨਹੀਂ, ਪਾਸਟਰਾਂ ਕੋਲ ਜਾਣ ਤੇ ਠੀਕ ਹੋ ਕੇ ਘਰੇ ਹੈ, ਲੋੜ ਹੀ ਨਹੀਂ ਕਿਸੇ ਕੋਲ ਜਾਣ ਦੀ।
ਠੀਕ ਹੋ ਜਾਣ। ਹੈ ਆਪਾਂ ਰਾਹ ਜਾਂਦੇ ਜੋਗੀ ਨਹੀਂ, ਜੋਗੀ ਕਹਿ ਦਿੰਦੇ ਆ ਤੇਰੇ ਭਗਤਾ ਤੇਰੇ ਮੈਂ ਗੋਡੇ ਠੀਕ ਕਰਨ ਲਾ ਦੂੰ, ਆਹ ਕਰ ਦੂੰ, ਕਹਿ ਦਿੰਦੇ ਨਾ ਵੀ ਕਿਉਂ ਲੋ ਜੇ ਤੁਸੀਂ ਐਡੇ ਤਗੜੇ ਡਾਕਟਰ ਨੇ ਤੇ ਤੁਸੀਂ ਸਾਡੇ ਘਰਾਂ ਜਾਣ ਕੇ ਸਾਨੂੰ ਦੱਸਦੇ ਫਿਰਦੇ ਵੀ ਮੈਂ ਤੇਰੇ।
ਹਾਂ ਕਹਿ ਦਿੰਦੇ ਆ। ਉਦੋਂ ਸਕੂਟਰੀ ਤੇ ਨਹੀਂ ਫਿਰਦਾ ਜਿਹੜਾ ਤੇ ਆਪਣੀ ਦੁਕਾਨ ਤੇ ਆਇਆ।
ਹਾਂ
ਮੈਂ ਉਹਨੂੰ ਕਿਹਾ ਸੀਗਾ, ਮੈਂ ਮੈਂ ਜੇ ਮੂੰਹ ਮੰਗੋ ਪੈਸੇ ਦਊਂਗਾ। ਮੈਂ ਪਹਿਲੀ ਗੱਲ ਤਾਂ ਤੂੰ ਜੇ ਤੂੰ ਐਡਾ ਵੱਡਾ ਤਗੜਾ ਤੇਰੇ ਚ ਗੁਣ ਆ ਤੇ ਤੂੰ ਸਕੂਟਰੀ ਤੇ ਤੁਰਿਆ ਫਿਰੇ ਘਰ ਘਰ, ਵੀ ਤੇਰਾ ਹਸਪਤਾਲ ਤੇਰੇ ਤਾਂ ਲੋਕ ਦੁਨੀਆ ਮਗਰ ਤੁਰੀ ਫਿਰੇ।
ਹਾਂ ਸਕੂਟਰੀ ਤੇ ਤੁਰਿਆ ਫਿਰੇ ਘਰ ਘਰ ਹੀ ਮਗਰ ਤੁਰੇ ਫਿਰੇ ਦੱਸ।
ਓਏ ਲੋਕਾਂ ਨੂੰ ਮੂਰਖ ਬਣਾਈ ਜਾਂਦੇ ਆ ਬਈ।
ਉਹ ਮੈਨੂੰ ਸਮਝ ਨਹੀਂ ਆਉਂਦੇ ਲੋਕ ਐਡੇ ਕਮਲੇ ਮਗਰ ਲੱਗ ਜਾਂਦੇ ਯਾਰ।
ਉਹ ਪਤਾ ਨਹੀਂ ਕਿੱਥੋਂ ਐਮਪੀ ਦਾ ਕਿ ਕਿੱਥੋਂ ਦਾ ਬਿਹਾਰ ਦਾ ਸੀ ਉਹ।
ਹਾਂ ਮਿੱਤਰੋ, ਗੋਪੀ ਨਾਲ ਸਾਡੇ ਕੋਈ ਦੁਸ਼ਮਣੀ ਨਹੀਂ ਤੇ ਗੋਪੀ ਦੇ ਅਸੀਂ ਫੈਨ ਵੀ ਸੀਗੇ। ਸਾਬਾ ਕਹਿੰਦਾ ਵੀ ਆਪਾਂ ਮਿਲ ਕੇ ਆਵਾਂਗੇ ਤੇ ਅਸੀਂ ਉਹਨੂੰ ਇੱਕ ਵਾਰ ਫੋਨ ਲਾਇਆ ਸੀ, ਬਾਈ ਜੀ ਤੈਨੂੰ ਮਿਲਣਾ, ਤੇ ਉਹਨੂੰ ਲੱਗਿਆ ਕਿਤੇ ਉਹਨੇ ਆਪਣੀ ਵੀਡੀਓ ਦੇਖੀ ਹੋਣੀ ਆ, Nimana Malhi ਪੇਜ ਦੇਖਿਆ ਹੋਣਾ, ਤੇ ਮੈਨੂੰ ਕਹਿੰਦਾ ਵੀ ਅਸੀਂ ਨਾ ਜਿਹਦੇ ਵੀ ਤੀਹ ਚਾਲੀ ਹਜ਼ਾਰ ਫੋਲੋਵਰ ਹੋਣ ਅਸੀਂ ਉਹਨੂੰ ਮਿਲਦੇ ਆਂ, ਵੀ ਤੇਰੇ ਤਾਂ ਬਾਰਾਂ ਤੇਰਾਂ ਹਜ਼ਾਰ ਆ ਤੇ ਤੈਨੂੰ ਮਿੱਤਰਾ ਨਹੀਂ ਮਿਲਣਾ। ਸਾਨੂੰ ਨਾ ਇਹ ਗੱਲ ਬੜੀ ਗਲਤ ਜੀ ਲੱਗੀ। ਹੁਣ ਅਸੀਂ ਜਦੋਂ ਫੇਰ ਪਲੈਨਿੰਗ ਬਣਾਈ ਤੇ ਜਦੋਂ ਅਸੀਂ ਉਹਦੀ ਵੀਡੀਓ ਵੇਖੀ ਪੁੱਛਾਂ ਵਾਲੀ, ਮੈਂ ਕਿਹਾ ਲੱਖ ਲਾਹਨਤ ਅੱਜ ਤੋਂ ਬਾਅਦ ਜਿਹੜਾ ਤੇਰੇ ਘਰੇ ਆਊ ਜਾਂ ਤੈਨੂੰ ਮਿਲੂਗਾ। ਹੈਂ, ਇਹ ਲੋਕ ਉਹ ਕੰਮ ਕਰਦੇ ਹੁੰਦੇ ਆ ਯਾਰ, ਗੁਰੂ ਗ੍ਰੰਥ ਸਾਹਿਬ ਨਾਲ ਤਾਂ ਨਹੀਂ ਕੋਈ ਵੱਡਾ, ਕਿਉਂ ਸਾਬੇ?
ਗੁਰੂ ਗ੍ਰੰਥ ਸਾਹਿਬ ਨਾਲੋਂ ਤਾਂ ਨਹੀਂ ਕੋਈ ਵੱਡਾ ਕਿ ਹੈਗਾ ਗੋਪੀ ਵੱਡਾ? ਜੇ ਗੋਪੀ ਐਡਾ ਹੀ ਭਵਿੱਖਬਾਣੀ ਆ ਤੇ ਆ ਬਹੁਤ ਸਾਰੇ ਸਾਡੇ ਬਹੁਤ ਸਾਰੇ ਕੇਸ ਨੇ, ਅਸੀਂ ਉਹਨਾਂ ਕੋਲੇ ਲੈ ਜਾਂਦੇ ਆ, ਸਾਨੂੰ ਦੱਸ ਦੇ ਵੀ ਐਵੇਂ ਕਹਿਣਾ ਸੁਪਨੇ 'ਚ ਆ ਗਿਆ, ਇਹ ਆ ਗਿਆ, ਉਹ ਗਿਆ, ਬੇਢਵੀਆਂ ਜਿਹੀਆਂ ਗੱਲਾਂ ਕਰਨੀਆਂ ਹਨਾ, ਤੇ ਨਹੀਂ ਸਹੀ ਇਹ ਵੀ। ਜ਼ਿਆਦਾਤਰ ਜਾਗਰੂਕਤਾ ਫੈਲਾਓ ਤੁਸੀਂ ਯਾਰ, ਵੀ ਤੁਹਾਨੂੰ ਲੋਕ ਦੇਖਦੇ ਆ, ਤੁਸੀਂ ਲੈਜੈਂਡ ਬੰਦੇ ਜੇ ਹੈਂ, ਤੇ ਤੁਸੀਂ ਜੇ ਇਹੋ ਜਿਹੀਆਂ ਕਰਤੂਤਾਂ ਕਰੋਗੇ ਤਾਂ ਬਸ ਫਿਰ ਹੈਂ ਪੁੱਛਾਂ ਕੱਢਣ ਨਾਲ ਮੈਨੂੰ ਪਤਾ ਦੁਕਾਨਦਾਰੀ ਤਾਂ ਚੰਗੀ ਚੱਲ ਜਾਂਦੀ, ਪਰ ਇੱਜ਼ਤ ਨਹੀਂ ਮਿਲਦੀਗੀ। ਪਰ ਉਹੋ ਜਿਹੇ ਬੇਵਕੂਫ ਲੋਕ ਜਿਹੜੇ ਉਹਦੇ ਕੋਲੇ ਗਏ ਪੁੱਛਾਂ ਕੱਢਣ ਵਾਸਤੇ, ਜਿਹੜਾ ਟਾਈਮ ਤੁਸੀਂ ਉੱਥੇ ਜਾ ਕੇ ਯਾਰ ਰੌਲਾ ਸਾਰਾ ਰੁਪਈਆਂ ਦਾ, ਮੈਂ ਤੁਹਾਨੂੰ ਦੱਸਤਾ ਜੀ, ਪੈਸਿਆਂ ਦਾ ਰੌਲਾ।
ਪੈਸਿਆਂ ਦਾ ਰੌਲਾ।
ਜੇ ਘਰ 'ਚ ਰੁਪਈਏ ਨਾ ਤਾਂ ਕਿਸੇ ਬਾਬੇ ਜਾਣ ਕੋਲੇ ਜਾਣ ਦੀ ਲੋੜ ਨਹੀਂ, ਤੇ ਜਦੋਂ ਘਰ 'ਚ ਰੁਪਈਏ ਨਹੀਂ, ਕੰਮ ਕਰਨਾ ਨਹੀਂ, ਡੱਕਾ ਤੋੜਨਾ ਨਹੀਂ ਹੈਂ, ਐਵੇਂ ਕਦੀ ਉਸ ਬਾਬੇ ਕੋਲੇ ਗਏ ਚਲੇ, ਉਸ ਕੋਲੇ ਗਏ ਚਲੇ, ਚਾਰ ਪੰਜ ਹਜ਼ਾਰ ਜਾੜ ਆਏ।
ਇੱਕ ਵੀਡੀਓ ਨਹੀਂ ਵੇਖੀ ਸੀਗੀ, ਦਿਹਾੜੀਦਾਰ ਬੰਦਾ ਸੀ, ਉਹ ਕਹਿੰਦਾ ਵੀ ਜੱਟ ਨੂੰ ਤਾਂ ਨਿਕਲ ਆਉਂਦੀ ਕਿਸੇ ਨਾ ਕਿਸੇ ਪਾਸੋਂ ਜ਼ਮੀਨ ਹੈ, ਤੇ ਮਹਾਜਨ ਨੂੰ ਕਿਸੇ ਪਾਸੋਂ ਪਲਾਟ ਨਿਕਲ ਆਉਂਦਾ, ਕਹਿੰਦਾ ਸਾਡੇ ਗਰੀਬਾਂ ਦਾ ਕੀ ਨਿਕਲਦਾ?
ਹਾਂ, ਜ਼ਮੀਨ, ਪਲਾਟ ਨਿਕਲ ਆਉਂਦਾ।
ਕਹਿੰਦਾ ਗੱਦੀ ਨਿਕਲ।
ਗੱਲ।